ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ ਜੋਰਜੱਟ ਦੇ, ਜਿਨ੍ਹਾਂ ਦੀ ਆਪਾਂ ਥੋੜ੍ਹੇ ਦਿਨ ਪਹਿਲਾਂ ਨਾ ਇੰਸਟਾਗ੍ਰਾਮ ਤੇ ਹੀ ਵੀਡੀਓ ਪਾਈ ਸੀ ਇੱਕੋ ਹੀ ਬਸ। YouTube ਤੇ ਅੱਜ ਪਹਿਲੀ ਵਾਰੀ ਵੀਡੀਓ ਪਾਉਣ ਲੱਗੇ ਹਾਂ ਉਹਦੀ, ਕਿਉਂਕਿ ਸ਼ਾਰਟ ਵੀਡੀਓ ਸੀ ਤੇ ਉਹ YouTube ਤੇ ਵੀ ਨਹੀਂ ਪਾਈ ਗਈ, ਇੰਸਟਾਗ੍ਰਾਮ ਤੇ ਇਕੱਲੀ ਪਾਈ ਸੀ ਤੇ ਉੱਥੇ ਹੀ ਸਾਰਾ ਸਟਾਕ ਜਿਹੜਾ ਹੈਗਾ ਸੋਲਡ ਆਊਟ ਹੋ ਗਿਆ ਸੀ। ਸੋ ਉਹਦੇ ਵਿੱਚ ਆਪਾਂ ਫਿਰ ਦੁਬਾਰੇ ਨਵੇਂ ਪ੍ਰਿੰਟ ਵੀ ਆ ਗਏ ਆ ਤੇ ਕੁਝ ਪ੍ਰਿੰਟ ਜਿਹੜੇ ਉਹ ਰਿਪੀਟ ਤੇ ਆ ਗਏ ਨੇ। ਤੇ ਇਹ ਤੁਹਾਨੂੰ ਮਿਲਣਗੇ ਜੇ 650 ਦਾ ਸੂਟ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਬਿਨਾਂ ਦੁਪੱਟੇ ਤੋਂ ਜੇ। ਬਹੁਤ ਜ਼ਿਆਦਾ ਸ਼ਾਨਦਾਰ ਜੋਰਜੱਟ ਦੇ ਪ੍ਰਿੰਟ ਜੇ। ਇਹੋ ਪ੍ਰਿੰਟ ਜਿਹੜੇ ਹੈਗੇ ਇਹ ਸੇਮ ਆਪਣੇ ਆਉਂਦੇ ਰਹੇ ਹੈਗੇ ਬੀਬਾ ਕਾਟਨ ਦੇ ਪ੍ਰਿੰਟਾਂ ਦੇ ਉੱਤੇ, ਕੈਮਰਿਕ ਦੇ ਉੱਤੇ ਵੀ। ਤੇ ਉਹਦੇ ਨਾਲ ਦੀ ਰਲਦੀ ਮਿਲਦੀ ਪ੍ਰਿੰਟਿੰਗ ਤੇ ਕੁਆਲਿਟੀ ਸੁਪਰ ਤੋਂ ਵੀ ਉੱਪਰ ਦੀ ਜੇ। ਚੈੱਕ ਤੇ ਚੈੱਕ ਦੇ ਨਾਲ ਜੋਰਜੱਟ ਜੇ, ਬਹੁਤ ਜ਼ਿਆਦਾ ਸੋਹਣੀ ਜੇ ਵਿੱਚ ਸੈਲਫ ਦੀ। ਤੁਹਾਨੂੰ ਮੈਂ ਕੁਆਲਿਟੀ ਦਿਖਾਉਣਾ ਹੈ, ਕੋਲੋਂ ਚੈੱਕ ਕਰਕੇ ਦਿਖਾਉਣਾ। ਤੇ ਇਹ ਸੂਟ ਤੁਹਾਨੂੰ ਮਿਲਣਗੇ ਜੇ, ਸਿੰਗਲ ਸੂਟ ਮਿਲੂਗਾ ਜੇ 650 ਰੁਪਈਆਂ ਦਾ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ, ਬਿਨਾਂ ਦੁਪੱਟੇ ਤੋਂ ਸੂਟ ਜੇ। ਕੱਟ ਹੈ ਜਿਹੜੀ ਉਹ ਹੈਗੀ ਜੇ 3.5 ਮੀਟਰ ਦੀ ਵੱਡੇ ਬਰ ਦੇ ਵਿੱਚ, ਬਰ ਵੱਡਾ ਜੇ ਇਹਨਾਂ ਦਾ ਤੇ 3.5 ਮੀਟਰ ਦੀ ਕੱਟ ਜੇ। ਤੇ ਦੂਜੀ ਬੇਨਤੀ ਇਹ ਜੇ ਕਿ ਕੋਈ ਵੀ ਸਟਾਕ ਜਿਹੜਾ ਤੁਸੀਂ ਲੈਂਦੇ ਜੇ, ਉਹ ਸਟਾਕ ਬੁੱਕ ਕਰਨ ਤੋਂ ਪਹਿਲਾਂ, ਸੂਟ ਬੁੱਕ ਕਰਨ ਤੋਂ ਪਹਿਲਾਂ ਤੁਸੀਂ ਜੇ ਹੈਲਦੀ ਕਸਟਮਰ ਜੇ ਤੇ ਇੱਕ ਵਾਰੀ ਆਪਣਾ ਮੈਸੇਜ ਕਾਲ ਕਰਕੇ ਸਾਡੇ ਨਾਲ ਗੱਲ ਕਰ ਲਿਓ। ਸਾਡੀ ਟੀਮ ਤੁਹਾਨੂੰ ਉਹਦਾ ਫੀਡਬੈਕ ਦੇਊਗੀ, ਜਵਾਬ ਦੇਊਗੀ, ਹਰ ਇੱਕ ਚੀਜ਼। ਆਪਾਂ ਬੈਠੇ ਆ, ਤਾਂ ਤੁਸੀਂ ਕੋਈ ਵੀ ਸਵਾਲ ਪੁੱਛਦੇ ਜੇ, ਆਪਾਂ ਤੁਹਾਡੇ ਲਈ ਬੈਠੇ ਆ। ਤੇ ਇਹ ਆ ਕਿ ਕਈ ਵਾਰੀ ਕਸਟਮਰ ਬਾਅਦ ਵਿੱਚ ਸੂਟ ਪਹੁੰਚ ਜਾਂਦਾ, ਉਹ ਕਹਿੰਦਾ ਇਹ ਕੱਪੜਾ ਮੈਨੂੰ ਪਸੰਦ ਨਹੀਂ ਆਇਆ, ਇਹ ਇਦਾਂ ਆ, ਇਦਾਂ ਆ। ਉਹਦੇ ਵਾਸਤੇ ਆਪਾਂ ਕੁਝ ਨਹੀਂ ਜੇ ਕਰ ਸਕਦੇ। ਪਰਸਨਲ ਸੈਟੀਸਫੈਕਸ਼ਨ ਦੇ ਉੱਤੇ ਆਪਾਂ ਮਾਫੀ ਚਾਹਾਂਗੇ ਤੁਹਾਡੇ ਕੋਲੋਂ। ਤੁਸੀਂ ਦੁਕਾਨ ਤੇ ਆਓ, ਹੱਥੀਂ ਚੈੱਕ ਕਰੋ ਆਣ ਕੇ। ਅਸੀਂ ਬਾਰ-ਬਾਰ ਇਹੀ ਬੇਨਤੀਆਂ ਕਰਦੇ ਹਾਂ ਕਿ ਆਣ ਕੇ ਸੂਟ ਆਪਣੇ ਹੱਥੀਂ ਵੇਖ ਕੇ ਲੈ ਕੇ ਜਾਓ, ਗਰੰਟੀ ਆ ਕਿ ਤੁਹਾਨੂੰ ਚੀਜ਼ ਪਸੰਦ ਆਊਗੀ। ਬਾਕੀ ਜਿਹੜੇ ਜਿਹੜੇ ਕਸਟਮਰਾਂ ਕੋਲ ਪਾਰਸਲ ਪਹੁੰਚਣ ਡਏ ਨੇ, ਉਹਨਾਂ ਦਾ ਧੰਨਵਾਦ। ਜਿਹੜੇ ਨਵੇਂ ਜੁੜਨ ਡਏ ਆ, ਉਹਨਾਂ ਦਾ welcome. ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਆਹ ਕਰੋ ਚੈੱਕ ਪਹਿਲਾ ਪ੍ਰਿੰਟ ਇਹਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਜੇ ਜੋਰਜੱਟ ਦੇ ਉੱਪਰ ਜੇ। ਮਾੜਾ ਜਿਹਾ ਲਾਗੇ ਕਰਿਓ ਕੈਮਰਾ ਭਾਜੀ। ਆਹ ਵੇਖ ਸਕਦੇ ਜੇ ਤੁਸੀਂ, ਇਹ ਆਊਗੀ ਜੇ ਇਦਾਂ ਸੈਲਫ ਤੇ ਸੈਲਫ ਦੇ ਵਿੱਚ ਆਉਣਗੇ ਪ੍ਰਿੰਟ। ਕਲਰ ਹੈਗਾ ਜੇ ਇਹਦਾ ਔਰੰਜ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਤੇ ਕੱਟ ਜਿਹੜੀ ਜੇ ਉਹ ਵੱਡੇ ਬਰ ਦੇ ਵਿੱਚ ਜੇ। ਰੇਟ ਹੈਗਾ ਜੇ ਇਹਦਾ 650 ਰੁਪਏ। ਮੈਂ ਤੁਹਾਨੂੰ ਪ੍ਰਿੰਟ ਖੋਲ੍ਹ ਕੇ ਵੀ ਦਿਖਾ ਦਿੰਦਾ। ਇਹਨਾਂ ਦਾ ਆਪਾਂ ਲਾਈਵ ਵੀ ਪਾਇਆ ਆ ਤੇ ਵੀਡੀਓ ਜਿਹੜੀ ਆ ਉਹ ਵੀ ਆਪਾਂ ਪੋਸਟ ਕਰ ਦੇਣੀ ਆ। ਆ ਲਓ ਜੀ, ਸਕਰੀਨਸ਼ਾਟ ਲੈ ਕੇ ਤੇ WhatsApp ਤੇ ਤੁਸੀਂ ਮੈਨੂੰ ਭੇਜੋ। ਤੁਸੀਂ ਇਹਦਾ ਬਰ ਵੇਖ ਸਕਦੇ ਜੇ, ਬਰ ਬਹੁਤ ਵੱਡਾ ਇਹਨਾਂ ਸੂਟਾਂ ਦਾ ਤੇ ਇਹਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਇਹਨੂੰ ਜਿੱਦਾਂ ਦਾ ਮਰਜ਼ੀ ਤੁਸੀਂ ਸਟਿਚ ਕਰਾ ਲਓ। ਤੇ ਬਸ ਇਹ ਆ ਕਿ ਕਸਟਮਰ ਜ਼ਿਆਦਾ ਹੈਲਦੀ ਨਾ ਹੋਣ ਬਸ। ਆ ਲਓ ਜੀ, ਆ ਵੀ ਕਲਰ ਜਿਹੜਾ ਜੇ ਇਹ ਵੀ ਵੇਖੋ, ਬਹੁਤ ਹੀ ਪਿਆਰਾ ਕਲਰ ਜੇ। ਇਹ ਕਲਰ ਹੈਗਾ ਜੇ ਗ੍ਰੇ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਤੇ ਇਹ ਤੁਹਾਨੂੰ ਸੂਟ ਮਿਲ ਜਾਣਗੇ ਜੇ 650 ਰੁਪਈਆਂ ਦੇ ਵਿੱਚ। ਆ ਲਓ, ਪ੍ਰਿੰਟ ਚੈੱਕ ਕਰੋ ਪਹਿਲਾਂ ਤਾਂ ਇਹਦਾ ਜੀ। ਇਹ ਸਾਰੀ ਜੋਰਜੱਟ ਜਿਹੜੀ ਜੇ ਇਹ ਸਾਰੀ ਸੈਲਫ ਦੇ ਵਿੱਚ ਆ ਤੇ ਬਹੁਤ ਹੀ ਸ਼ਾਨਦਾਰ ਪ੍ਰਿੰਟ ਨੇ ਇਹਨਾਂ ਦੇ, ਇਹ ਤੁਸੀਂ ਵੇਖ ਸਕਦੇ ਜੀ।
ਤੇ ਆਹ ਲਓ ਜੀ, ਆਹ ਆ ਗਿਆ ਲਵੈਂਡਰ ਸ਼ੇਡ। ਇਹ ਵੀ ਪ੍ਰਿੰਟ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਹੱਥ ਤੇ ਚੈੱਕ ਕਰਕੇ ਦਿਖਾ ਦਿਆ ਕਰਾਂ, ਫਿਰ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿਆ ਕਰੂੰਗਾ। ਚੈੱਕ ਕਰਿਓ ਜੀ। ਲਓ ਜੀ, ਬਾਕੀ ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ। ਬਹੁਤ ਸ਼ਾਨਦਾਰ ਜੇ ਜੋਰਜੱਟ ਦਾ ਫੈਬਰਿਕ ਜੇ, ਕੁਆਲਿਟੀ ਬਹੁਤ ਟੌਪ ਦੀ ਜੇ। ਆਹ ਲਓ ਜੀ, ਇਹ ਤੁਹਾਨੂੰ ਸਾਰੇ ਸੂਟ ਮਿਲਣਗੇ ਜੋਰਜੱਟ ਦੇ ਵਿੱਚ। ਰੇਟ ਮਿਲੂਗਾ ਜੇ 650 ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ, ਉਹ ਸੌਰੀ, ਫ੍ਰੀ ਜੇ ਇਹਦੇ ਵਿੱਚ, ਤੇ ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ। ਆਹ ਲਓ ਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ ਆ ਵੀ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਲਓ, ਚੈੱਕ ਕਰੋ, ਪ੍ਰਿੰਟ ਬਹੁਤ ਸੋਹਣੇ ਨੇ। ਤੁਹਾਨੂੰ ਮੈਂ ਸਾਰੇ ਪ੍ਰਿੰਟ ਦਿਖਾਉਣਾ ਅੱਜ, ਬਹੁਤ ਪਿਆਰੇ ਪ੍ਰਿੰਟ ਨੇ ਸਾਰੇ ਹੀ ਇਹ। ਆਹ ਲਓ ਜੀ, ਆਹ ਲਓ, ਕਰਿਓ ਚੈੱਕ ਜਰੀ ਪ੍ਰਿੰਟ ਨੂੰ। ਬਿਨਾਂ ਦੁਪੱਟੇ ਤੋਂ ਸੂਟ ਜੇ ਸਾਰੇ ਹੀ ਆਪਣੇ ਕੋਲ ਜਿੰਨੇ ਵੀ ਅੱਜ। ਆਹ ਲਓ ਜੀ, ਸਾਰਾ ਪ੍ਰਿੰਟ ਜਿੰਨਾ ਵੀ ਤੁਸੀਂ ਵੇਖੋਗੇ ਨਾ, ਤੁਹਾਨੂੰ ਇੱਕ ਤੋਂ ਇੱਕ ਵੱਖਰਾ ਪ੍ਰਿੰਟ ਤੇ ਟੌਪ ਦਾ ਪ੍ਰਿੰਟ ਮਿਲੂਗਾ। ਇਹਨਾਂ ਨਾਲ ਦੁਪੱਟੇ ਨਹੀਂ ਜੇ ਹੈਗੇ, ਬਿਨਾਂ ਦੁਪੱਟੇ ਤੋਂ ਜੇ। ਬਹੁਤ ਸ਼ਾਨਦਾਰ ਪ੍ਰਿੰਟ ਜੇ। ਆ ਲਓ, ਆ ਵੀ ਕਰੋ ਚੈੱਕ ਜਰੀ। ਜਿਹੜਾ ਵੀ ਆਪਾਂ ਪ੍ਰਿੰਟ ਖੋਲ੍ਹ ਦੇਣਾ ਨਾ, ਬਸ ਉਹੀ ਤੁਹਾਡਾ ਫੇਵਰਟ ਬਣ ਜਾਣਾ, ਕਿਉਂਕਿ ਇੰਨੇ ਸ਼ਾਨਦਾਰ ਨੇ ਤੇ ਇੰਨੇ ਜਾਨਦਾਰ ਨੇ। ਫੈਬਰਿਕ ਵੀ ਬਹੁਤ ਜ਼ਿਆਦਾ ਟੌਪ ਦਾ ਜੇ ਤੇ ਕੁਆਲਿਟੀ ਜਿਹੜੀ ਜੇ ਉਹਦੇ ਸੁਪਰ ਤੋਂ ਵੀ ਉੱਪਰ ਵਾਲੀ ਹੈਗੀ ਹੈ। ਇਹਨਾਂ ਦੇ ਤੁਸੀਂ ਜਿੱਦਾਂ ਮਰਜ਼ੀ ਫਰਾਕ ਸੂਟ ਬਣਾ ਲਓ, ਡਰੈਸ, ਗਾਊਨ, ਜੋ ਮਰਜ਼ੀ ਇਹਨਾਂ ਦੇ, ਚਾਹੇ ਤੁਸੀਂ ਟੌਪ ਬਣਾ ਲਓ ਤੇ ਚਾਹੇ ਇਹਨਾਂ ਦੀਆਂ ਤੁਸੀਂ ਸਕਰਟਾਂ ਬਣਾ ਲਓ, ਕੁਝ ਵੀ ਬਣਾ ਸਕਦੇ ਜੇ ਤੁਸੀਂ। ਬਾਕੀ ਜੇ ਕਿਸੇ ਕਸਟਮਰ ਨੇ, ਭੈਣ ਭਰਾ ਨੇ ਸਟਿਚਿੰਗ ਕਰਾਉਣੀ ਹੋਊਗੀ ਤਾਂ ਆਪਣੇ ਕੋਲ ਉਹ ਵੀ ਹੋ ਜਾਊਗੀ, ਆਪਾਂ ਉਹ ਵੀ ਕਰਵਾ ਦਾਂਗੇ। ਆਹ ਲਓ ਜੀ, ਆਹ ਪ੍ਰਿੰਟ ਚੈੱਕ ਕਰੋ ਹੁਣ। ਇਹ ਪ੍ਰਿੰਟ ਦੀ ਬੜੀ ਜ਼ਿਆਦਾ ਡਿਮਾਂਡ ਆਈ ਜੇ ਆਪਣੇ ਕੋਲ, ਤੇ ਇਹ ਰਿਪੀਟ ਦੇ ਉੱਤੇ ਦੁਬਾਰੇ ਆਉਣ ਡਿਆ ਜੇ ਪ੍ਰਿੰਟ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਹੈਵੀ ਡਿਮਾਂਡ ਆਈ ਹੈ ਇਹ ਪ੍ਰਿੰਟ ਦੇ ਵਿੱਚ। ਕਲਰ ਹੀ ਬਹੁਤ ਸ਼ਾਨਦਾਰ ਆ, ਬੜੇ ਬ੍ਰਾਈਟ ਜਿਹੇ ਕਲਰ ਨੇ। ਤੇ ਇਹ ਸਾਰੇ ਹੈਗੇ ਜੇ ਗਰਲਿਸ਼ ਸੂਟ, ਬਿਨਾਂ ਦੁਪੱਟੇ ਤੋਂ ਜੇ। ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 650 ਰੁਪਏ। ਸ਼ਿਪਿੰਗ ਆਲ ਓਵਰ ਇੰਡੀਆ 'ਚ ਫ੍ਰੀ ਜੇ। ਤੁਸੀਂ ਘਰ ਬਹਿ ਕੇ ਇੱਕ ਸੂਟ ਵੀ ਆਰਡਰ ਕਰ ਸਕਦੇ ਜੇ, ਆਪਾਂ ਤੁਹਾਡੇ ਤੱਕ ਇੱਕ ਸੂਟ ਜਿਹੜਾ ਉਹ ਵੀ ਭੇਜਾਂਗੇ। ਆਹ ਲਓ ਜੀ, ਆਹ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਕਰ ਲਓ ਚੈੱਕ। ਤੇ ਸਾਰੇ ਜਿੰਨੇ ਵੀ ਸੂਟ ਨੇ ਨਾ, ਸਾਰੇ ਹੀ ਆ ਵੇਖ ਸਕਦੇ ਜੇ ਤੁਸੀਂ, ਇਹ ਸਾਰੇ ਚੈੱਕ ਦੇ ਵਿੱਚ ਆਉਣਗੇ। ਇਧਰੋਂ ਬੈਕ ਸਾਈਡ ਤੋਂ ਪਤਾ ਲੱਗਦਾ, ਸਾਰੀ ਸੈਲਫ ਜਿਹੜੀ ਚੈੱਕ ਦੀ ਬਣੀ ਹੈ ਇਹਦੀ, ਤੇ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ। ਆਹ ਲਓ, ਇਹ ਵੀ ਵੇਖੋ ਕਿੱਡਾ ਸ਼ਾਨਦਾਰ ਪ੍ਰਿੰਟ ਆ।
ਆਹ ਲਓ ਜੀ, ਆਹ ਜਿਹੜਾ ਪ੍ਰਿੰਟ ਸੀ ਜੇ, ਇਹ ਕਾਟਨ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਾਂ ਸੇਲ ਕੀਤਾ ਸੀ। ਇਹ ਹੁਣ ਆ ਗਿਆ ਜੇ ਆਪਣੇ ਕੋਲ ਜੋਰਜੱਟ ਦੇ ਵਿੱਚ। ਇਹਨਾਂ ਦੇ ਤੁਸੀਂ ਸੂਟ, ਦੁਪੱਟੇ, ਫਰੋਕ, ਡਰੈਸ, ਗਾਊਨ, ਜਿੱਦਾਂ ਦਾ ਮਰਜ਼ੀ, ਜੋ ਮਰਜ਼ੀ ਚੀਜ਼ ਤਿਆਰ ਕਰਾ ਲਓ। ਜੇ ਤੁਹਾਡੇ ਕੋਲ ਨਹੀਂ ਕੋਈ ਆਈਡੀਆ ਲੱਗਦਾ, ਤੁਸੀਂ ਸਾਨੂੰ ਫੋਨ ਮੈਸੇਜ ਕਰ ਲਿਓ, ਆਪਾਂ ਤੁਹਾਨੂੰ ਤਿਆਰ ਕਰਵਾ ਦਾਂਗੇ, ਆਈਡੀਆ ਵੀ ਦੇ ਦਾਂਗੇ। ਆਹ ਲਓ ਜੀ। ਹੁਣ ਆਹ ਪ੍ਰਿੰਟ ਵੇਖੋ ਜੀ, ਜਿੰਨੇ ਵੀ ਪ੍ਰਿੰਟ ਤੁਸੀਂ ਵੇਖੇ ਆ ਨਾ, ਕੋਈ ਇੱਕ ਵੀ ਐਸਾ ਪ੍ਰਿੰਟ ਨਹੀਂ ਹੋਊਗਾ ਕਿ ਜਿਹਤੋਂ ਨਿਗਾਹ ਹਟਦੀ ਹੋਊਗੀ ਵੀ ਹਾਂ ਵੀ ਆਹ ਨਹੀਂ, ਉਹ ਅਗਲਾ ਵੇਖ ਲੈਂਦੇ ਆ। ਸਾਰੇ ਪ੍ਰਿੰਟ ਸ਼ਾਨਦਾਰ ਤੇ ਜਾਨਦਾਰ ਜੇ। ਆਹ ਲਓ, ਕਰੋ ਚੈੱਕ ਇਹਨੂੰ ਵੀ। ਇਹਨਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਜਿੰਨੀ ਜਲਦੀ ਮੈਸੇਜ ਕਰ ਲੋਗੇ, ਉਨੀ ਜਲਦੀ ਤੁਹਾਨੂੰ ਮਿਲ ਜਾਣਗੇ ਜੇ, ਕਿਉਂਕਿ ਇਹਦੀ ਡਿਮਾਂਡ ਜ਼ਿਆਦਾ ਹੁੰਦੀ ਆ, ਸਟਾਕ ਘੱਟ ਹੁੰਦਾ। ਰਿਪੀਟ ਮੁਸ਼ਕਲ ਹੁੰਦੇ ਆ, ਨਵੇਂ ਨਵੇਂ ਪ੍ਰਿੰਟ ਜਿਹੜੇ ਆਈ ਜਾਂਦੇ ਆ ਤੇ ਕੁਝ ਵਿੱਚੋਂ ਰਿਪੀਟ ਹੋ ਜਾਂਦੇ ਆ। ਮੋਸਟਲੀ ਜਿਹੜੇ ਆ ਉਹ ਸਾਰੇ ਨਵੇਂ ਹੀ ਆਉਂਦੇ ਪ੍ਰਿੰਟ। ਆਹ ਲਓ ਜੀ, ਆਹ ਵੇਖੋ ਕਿੱਡਾ ਸ਼ਾਨਦਾਰ ਪ੍ਰਿੰਟ ਆ ਤੇ ਕਿੰਨਾ ਜਾਨਦਾਰ ਪ੍ਰਿੰਟ ਆ। ਇਹਦਾ ਤੁਸੀਂ ਸੂਟ ਬਣਾਇਆ ਹੋਵੇ, ਚਾਹੇ ਇਹਦਾ ਤੁਸੀਂ ਲੌਂਗ ਡਰੈਸ ਬਣਾਈ ਹੋਵੇ, ਤੇ ਕਿਆ ਕਮਾਲ ਬਣਦੀ ਹੈ ਇਹਦੀ। ਆਹ ਲਓ ਜੀ, ਇੱਕ ਆਹ ਵੀ ਪ੍ਰਿੰਟ ਸੀਗਾ, ਇਹ ਵੀ ਜਿਹੜਾ ਹੈਗਾ, ਇਹ ਵੀ ਰਿਪੀਟ ਦੇ ਉੱਤੇ ਆ ਗਿਆ ਜੇ। ਇਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ ਪ੍ਰਿੰਟ, ਇਹ ਵੀ ਬਹੁਤ ਸ਼ਾਨਦਾਰ ਹੈ। ਆਹ ਲਓ। ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਇਹ ਵੀ ਆ ਗਿਆ ਜੇ ਰਿਪੀਟ ਦੇ ਵਿੱਚ ਆਪਣੇ ਕੋਲ। ਇਹ ਵੀ ਤੁਸੀਂ ਲੈ ਸਕਦੇ ਜੇ 650 ਦੇ ਵਿੱਚ। ਕੋਈ ਵੀ ਸੂਟ ਇਹ 'ਚੋਂ ਜਿਹੜਾ ਮਰਜ਼ੀ ਤੁਸੀਂ ਬੁੱਕ ਕਰ ਸਕਦੇ ਜੇ 650 ਰੁਪਈਆਂ ਦੇ ਨਾਲ। ਆਹ ਲਓ, ਆਹ ਵੀ ਕਰੋ ਚੈੱਕ ਹੁਣ ਜਰੀ। ਕਲਰ ਵੇਖੋ ਇਹਦੇ ਵਿੱਚ ਕਿੰਨੇ ਪਿਆਰੇ ਪਿਆਰੇ ਆ ਤੇ ਕਿੰਨੇ ਬ੍ਰਾਈਟ ਨੇ। ਗ੍ਰੇ ਕਲਰ ਦੇ ਨਾਲ ਉੱਤੇ ਕੰਟਰਾਸਟ ਵੇਖੋ ਕਿੰਨੇ ਸੋਹਣੇ ਆ। ਤੇ ਰਹੀ ਗੱਲ ਇਹਦੇ ਵਿੱਚ ਦੁਪੱਟਿਆਂ ਦੀ, ਦੁਪੱਟੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਜੇ, ਜਿਹੜਾ ਮਰਜ਼ੀ ਦੁਪੱਟਾ ਤੁਸੀਂ ਲੈ ਸਕਦੇ ਜੇ ਇਹਦੇ ਵਿੱਚ। ਦੁਪੱਟੇ ਆਮ ਘਰਾਂ 'ਚ ਮਿਲ ਹੀ ਜਾਂਦੇ ਇਹਦੇ ਨਾਲ ਦੇ, ਕਿਉਂਕਿ ਹਰ ਇੱਕ ਦੇ ਵਿੱਚ ਇੰਨੇ ਜ਼ਿਆਦਾ ਕਲਰ ਨੇ ਕਿ ਦੁਪੱਟੇ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ। ਇਹ ਤੁਸੀਂ ਬਿਨਾਂ ਦੁਪੱਟੇ ਤੋਂ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ 650 ਦੇ ਨਾਲ। ਆਹ ਲਓ ਜੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਤੋਂ ਇੱਕ ਪ੍ਰਿੰਟ ਐਡਾ ਜ਼ਬਰਦਸਤ ਹੈ ਨਾ, ਪੁੱਛੋ ਹੀ ਕੁਝ ਨਾ ਵੀ ਇੰਨੇ ਸੋਹਣੇ ਸੋਹਣੇ ਪ੍ਰਿੰਟ ਨੇ। ਇਹ ਤੁਸੀਂ ਆਫਲਾਈਨ ਵੀ ਲੈ ਸਕਦੇ ਜੇ ਸਾਡੇ ਕੋਲ ਦੁਕਾਨ ਤੇ ਆਣ ਕੇ। ਸਾਡੀ ਦੁਕਾਨ ਦਾ ਐਡਰੈਸ ਜਿਹੜਾ ਜੇ ਉਹ ਹੈਗਾ ਜੇ ਰਾਜੇਸਾਂਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ, ਨੇੜੇ ਕੁੜੀਆਂ ਦਾ ਸਕੂਲ, Anhadh Arts Boutique ਨਾਮ ਤੋਂ।
ਤੇ ਆਹ ਲਓ ਜੀ, ਆ ਵੀ ਕਰੋ ਚੈੱਕ ਯਾਨੀ ਕਿ ਕਲਰ। ਸਾਰੇ ਜਿੰਨੇ ਵੀ ਕਲਰ ਤੁਹਾਨੂੰ ਦਿਖਾਏ ਨਾ ਅੱਜ, ਸਾਰੇ ਸੁਪਰ ਤੋਂ ਵੀ ਉੱਪਰ ਵਾਲੇ ਕਲਰ ਜੇ। ਆ ਰਿਹਾ ਜੀ ਪ੍ਰਿੰਟ ਸ਼ਾਨਦਾਰ ਜੇ, ਸੂਟ ਜਾਨਦਾਰ ਜੇ। ਬੁੱਕ ਕਰ ਲਓ ਬਸ ਤੁਸੀਂ, ਜਲਦੀ ਜਲਦੀ ਸਕਰੀਨਸ਼ਾਟ ਲਈ ਜਾਓ ਤੇ WhatsApp ਤੇ ਮੈਸੇਜ ਕਰੀ ਜਾਓ ਮੈਨੂੰ। ਇਹ ਹੀ ਜੇ ਇਹਦੇ ਵਿੱਚ ਆਪਣੇ ਕੋਲ ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਇਹ ਤੁਹਾਨੂੰ ਸਾਰਾ ਸਟਾਕ ਜਿਹੜਾ ਜੇ ਜੋਰਜੱਟ ਦੇ ਸੂਟ ਨੇ ਚੈੱਕ ਦੇ ਵਿੱਚ, ਸੈਲਫ ਦੇ ਵਿੱਚ, ਇਹ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ 650 ਰੁਪਏ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ ਸਾਡੀ, ਜਿੱਥੇ ਮਰਜ਼ੀ ਮੰਗਾ ਲਓ, 650 ਰੁਪਏ ਲੱਗੂਗਾ। ਐਕਸਟਰਾ ਤੁਹਾਨੂੰ 1 ਰੁਪਈਆ ਵੀ ਨਹੀਂ ਦੇਣਾ ਪਊਗਾ ਉਹਦੇ ਉੱਤੇ। ਤੇ ਦੂਜੀ ਗੱਲ ਇਹ ਮੈਂ ਜਿਹੜੀ ਬੇਨਤੀ ਕਰਦਾ ਬਾਰ-ਬਾਰ ਕਿ ਸਾਡਾ ਚੇਂਜ ਐਕਸਚੇਂਜ ਵਾਲੀ ਪਾਲਿਸੀ ਬਿਲਕੁਲ ਖਤਮ ਜੇ, ਕੋਈ ਅਸੀਂ ਚੇਂਜ ਨਹੀਂ ਜੇ ਕਰਦੇ, ਕੋਈ ਐਕਸਚੇਂਜ ਨਹੀਂ ਜੇ ਕਰਦੇ। ਵੀਡੀਓ ਸਾਰੀ ਸਾਡੀ ਸੁਣ ਲਿਆ ਕਰੋ, ਹਰ ਇੱਕ ਡਿਟੇਲ ਆਪਾਂ ਤੁਹਾਨੂੰ ਦੱਸ ਦਿੰਨੇ ਆ। ਫਿਰ ਵੀ ਤੁਹਾਡੇ ਮਨ 'ਚ ਕੋਈ ਵੀ ਡਾਊਟ ਹੈ, ਤੁਸੀਂ ਸਾਨੂੰ ਮੈਸੇਜ ਕਾਲ ਕਰਕੇ ਡਾਇਰੈਕਟ ਪੁੱਛ ਸਕਦੇ ਜੇ। ਤੇ ਇਹ ਸੀਗਾ ਸਟਾਕ ਸਾਡੇ ਕੋਲ ਸੋਹਣੇ ਸੋਹਣੇ ਸੂਟਾਂ ਦਾ ਜਿਹੜਾ ਜੋਰਜੱਟ ਦੇ ਵਿੱਚ ਹੈ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵਾਂ ਸਟਾਕ ਲੈ ਕੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।